ਚਲੋ ਆਪਦੀ ਸਜ਼ਾ ਕੱਟ ਰਿਹਾ ਸੀ, ਪਰ ਅਸੀਂ ਇਹ ਆਨੇ ਵੀ ਚਲੋ ਦੋ ਚਾਰ ਸਾਲ ਕੱਢਦਾ ਰਿੜਕਦਾ ਤੇ ਜੇਲ੍ਹ 'ਚ ਇਹਨੂੰ ਹੋਰ ਮਹਿਸੂਸ ਹੁੰਦਾ। ਮੇਰੇ ਪਿਓ ਨੂੰ ਅੱਤਵਾਦ ਬਣਾ ਕੇ ਨੇ ਝੂਠੇ ਮੁਕਾਬਲੇ ਬਣਾ ਕੇ ਮਾਰਿਆ, ਹੋਰ ਵੀ ਜਨਤਾ ਦੇ ਬੜੇ ਪੁੱਤ ਨੇ ਮਾਰੇ ਸਾਰੇ। ਤੇ ਪਰ ਸਾਨੂੰ ਥੋੜਾ ਜਿਹਾ ਅਹਿਸਾਸ ਹੋਇਆ ਵੀ ਚਲੋ ਜਿਵੇਂ ਇਹਨੂੰ ਸਜ਼ਾ ਹੈ, ਚਲੋ ਅਦਾਲਤ ਨੇ ਦਿੱਤੀ ਦਿੱਤੀ। ਚਲੋ ਹੁਣ ਬੱਤੀਆਂ ਸਾਲਾਂ ਬਾਅਦ ਇਨਸਾਫ ਹੋਇਆ ਵਾ। ਆਹ ਮੌਤ ਹੋਈ ਹੈ ਜਿਹੜੀ, ਚਲੋ ਇਹ ਵੀ ਜੋ ਇਹਨੂੰ ਮਹਾਰਾਜ ਨੇ ਕਰਮਾਂ ਦਾ ਦੇਣਾ ਸੀ ਉਹ ਦੇਤਾ। ਬੜਾ ਧੱਕਾ ਕੀਤਾ ਇਹਨਾਂ ਨੇ ਸਿੱਖਾਂ ਨਾਲ। ਸਿੱਖ ਮੁੰਡੇ ਬਹੁਤ ਮਾਰੇ, ਤੁਹਾਨੂੰ ਪਤਾ ਹੀ ਆ, ਜ਼ਿਆਦਾਤਰ ਮਾਝਾ ਏਰੀਆ ਜਿਵੇਂ ਤਰਨਤਾਰਨ ਏਰੀਆ ਇੱਧਰ ਦੇ ਜ਼ਿਆਦੇ ਮਾਰੇ।
ਨਾ Spokesman ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਅੱਜ ਪਟਿਆਲਾ ਜੇਲ੍ਹ ਵਿੱਚ ਇੰਸਪੈਕਟਰ ਜਿਹੜੇ ਸਾਬਕਾ ਸੀ ਇੰਸਪੈਕਟਰ ਸੂਬਾ ਸਿੰਘ ਜਿਹੜੇ ਬੰਦ ਸਨ, ਜਿਹੜੇ ਜਿਨ੍ਹਾਂ ਨੂੰ ਸੰਦੀਪ ਸਿੰਘ ਸੰਢੀ ਵੱਲੋਂ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਮੌਤ ਹੋ ਗਈ ਆ। ਸੂਬਾ ਸਿੰਘ ਜਿਨ੍ਹਾਂ ਨੇ ਅਨੇਕਾਂ ਹੀ ਬੇਗੁਨਾਹ ਜਿਹੜੇ ਨੌਜਵਾਨ ਅੱਤਵਾਦ ਦੇ ਦਰਮਿਆਨ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਫੇਕ ਐਨਕਾਊਂਟਰ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਫੇਕ ਐਨਕਾਊਂਟਰ ਕੀਤੇ ਗਏ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ, ਜਿਸ ਤੋਂ ਬਾਅਦ ਮਾਨਯੋਗ ਸੀਬੀਆਈ ਦੀ ਅਦਾਲਤ ਵੱਲੋਂ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਗਿਆ ਸੀ, ਸਜ਼ਾ ਹੋਈ ਸੀ। ਜਿਸ ਪਰਿਵਾਰਾਂ ਦੇ ਜਿਨ੍ਹਾਂ ਨੇ ਫੇਕ ਐਨਕਾਊਂਟਰ ਕਰਦਾ ਸੀ, ਉਹ ਪਰਿਵਾਰ ਅੱਜ ਸਾਡੇ ਨਾਲ ਮੌਜੂਦ ਨੇ, ਤਾਂ ਕਰਨ ਜਾਣਕਾਰੀ ਲੈ ਲੈਂਦੇ ਆ ਕਿ ਅੱਜ ਉਹ ਕਿਸ ਤਰ੍ਹਾਂ ਮਹਿਸੂਸ ਕਰਦੇ, ਕਿਉਂਕਿ ਅੱਜ ਸੂਬਾ ਸਿੰਘ ਦੀ ਜਿਹੜੀ ਮੌਤ ਹੋ ਗਈ ਆ। ਸਾਡੇ ਨਾਲ ਇਸ ਟਾਈਮ ਤੇ ਪਿੰਡ Rani Vallah ਦੇ ਉਹ ਨੌਜਵਾਨ ਮੌਜੂਦ ਹੈ ਜਿਨ੍ਹਾਂ ਦੇ ਪਿਤਾ ਜਿਹੜੇ ਉਸ ਸਮੇਂ ਤੇ ਉੱਨੀ ਸੌ ਬਾਨਵੇਂ ਵਿੱਚ ਫੇਕ ਐਨਕਾਊਂਟਰ ਕਰ ਮਾਰ ਦਿੱਤੇ ਗਏ ਸਨ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਅਸੀਂ ਤੁਹਾਡਾ ਧੰਨਵਾਦ ਕਰਦੇ ਤੁਸੀਂ ਸਾਡੇ ਘਰੇ ਆਏ ਜੋ ਸਾਡੀ ਜਾਣਕਾਰੀ ਲੈਣ। ਸਰ ਤੁਹਾਨੂੰ ਪਤਾ ਹੀ ਆ, ਇਹਨਾਂ ਨੇ ਸੂਬਾ ਸਿੰਘ ਇੰਸਪੈਕਟਰ ਜੀ ਦੀ ਮੌਤ ਹੋਈ ਆ ਤੇ ਭਵਿੰਦਰਜੀਤ ਸਿੰਘ ਵਿਰਕ ਤੇ ਦਵਿੰਦਰ ਸਿੰਘ ਡੀਐਸਪੀ ਜਿਹੜਾ ਇਹ ਤੇ ਗੁਲਗਰਬ ਸਿੰਘ ਏਐਸਆਈ, ਪੰਜ ਆ ਪੰਜ ਜਣੇ ਆ ਟੋਟਲ ਜੇਲ੍ਹ 'ਚ ਬੰਦ ਪਟਿਆਲਾ। ਚਲੋ ਤੁਹਾਨੂੰ ਪਤਾ ਅਸੀਂ ਜਿਵੇਂ ਦੁਸ਼ਮਣ ਮਰੇ ਤੇ ਆਪਾਂ ਖੁਸ਼ੀ ਦੇ ਨਹੀਂ ਕਰਦੇ, ਪਰ ਥੋੜਾ ਜਿਹਾ ਸਾਨੂੰ ਹੋਰ ਅਹਿਸਾਸ ਹੋਇਆ ਵੀ ਚਲੋ ਇਹਨੇ ਮਾੜਾ ਕੰਮ ਕੀਤਾ, ਜਿਵੇਂ ਮੇਰੇ ਪਿਓ ਨੂੰ ਅੱਤਵਾਦ ਬਣਾ ਕੇ ਨੇ ਝੂਠੇ ਮੁਕਾਬਲੇ ਬਣਾ ਕੇ ਮਾਰਿਆ, ਹੋਰ ਵੀ ਜਨਤਾ ਦੇ ਬੜੇ ਪੁੱਤ ਨੇ ਮਾਰੇ ਸਾਰੇ। ਤੇ ਪਰ ਸਾਨੂੰ ਥੋੜਾ ਜਿਹਾ ਅਹਿਸਾਸ ਹੋਇਆ ਵੀ ਚਲੋ ਜਿਵੇਂ ਇਹਨੂੰ ਸਜ਼ਾ ਹੈ, ਚਲੋ ਅਦਾਲਤ ਨੇ ਦਿੱਤੀ ਦਿੱਤੀ, ਚਲੋ ਆਪਦੀ ਸਜ਼ਾ ਕੱਟ ਰਿਹਾ ਸੀ। ਪਰ ਅਸੀਂ ਇਹ ਆਨੇ ਵੀ ਚਲੋ ਦੋ ਚਾਰ ਸਾਲ ਕੱਢਦਾ ਰਿੜਕਦਾ ਤੇ ਜੇਲ੍ਹ 'ਚ ਇਹਨੂੰ ਹੋਰ ਮਹਿਸੂਸ ਹੁੰਦਾ। ਪਰ ਆਹ ਮੌਤ ਹੋਈ ਹੈ ਜਿਹੜੀ, ਚਲੋ ਇਹ ਵੀ ਜੋ ਇਹਨੂੰ ਮਹਾਰਾਜ ਨੇ ਕਰਮਾਂ ਦਾ ਦੇਣਾ ਸੀ ਉਹ ਦੇਤਾ। ਤੇ ਜਿਵੇਂ ਮੌਤ ਹੋਈ ਉਹ ਵੀ ਹੁਣ ਉੱਤੇ ਵੀ ਤੁਹਾਨੂੰ ਪਤਾ ਹਿਸਾਬ ਕਿਤਾਬ ਹੋਣਾ ਹੀ ਆ, ਜੋ ਇਹਨੇ ਮਾੜੇ ਕਰਮ ਕੀਤੇ ਆ, ਕੰਮ ਇੰਨੇ ਕੀਤੇ ਆ ਵੀ ਜਿਹੜੇ ਨਜਾਇਜ਼ ਪੁੱਤ ਮਾਰੇ।
ਨਿਸ਼ਾਨ, ਜਿਸ ਤਰ੍ਹਾਂ ਤੁਹਾਡੇ ਪਿਤਾ ਜੀ ਨੇ ਦੱਸਿਆ ਵੀ ਮੇਰੇ ਪਿਤਾ ਜੀ ਨੌਕਰੀ ਕਰਦੇ ਸੀ ਪੁਲਿਸ ਵਿੱਚ ਉਸ ਸਮੇਂ ਤੇ, ਨਾਲ ਜਿਹੜੇ ਸਾਡੇ ਜਿਹੜੇ ਵੀਰ ਮੌਜੂਦ ਹੈ, ਇਹਨਾਂ ਦੇ ਪਿਤਾ ਜੀ ਨੌਕਰੀ ਕਰਦੇ ਸਨ ਪੁਲਿਸ ਵਿੱਚ। ਤੁਹਾਨੂੰ ਕੋਈ ਜਦੋਂ ਉਸ ਤੋਂ ਬਾਅਦ ਜਦੋਂ ਤੁਹਾਡੀ ਫੈਸਲਾ ਹੋਇਆ ਵਾ ਸੀਬੀਆਈ ਅਦਾਲਤ ਵੱਲੋਂ, ਜਦੋਂ ਇਹਨੂੰ ਸਜ਼ਾ ਹੀ ਆ, ਉਸ ਤੋਂ ਬਾਅਦ ਕੋਈ ਸਰਕਾਰ ਤੱਕ ਕੋਈ ਸੰਪਰਕ ਦੀ ਕੋਸ਼ਿਸ਼ ਕੀਤੀ ਇੱਕ ਨੌਕਰੀ ਬਾਰੇ ਜਾਂ ਕੁਛ ਇਹਨਾਂ ਦੇ ਹੋਰ ਬਾਰੇ ਪੁੱਛਿਆ?
ਸਰ, ਅਜੇ ਤੱਕ ਤੇ ਕਿਸੇ ਨੇ ਵੀ ਸਾਡੀ ਕੋਈ ਸਰਕਾਰ ਨੇ ਕਿਸੇ ਨੇ ਨਹੀਂ ਸਾਡੀ ਸਾਰ ਨਹੀਂ ਲਈ ਜੋ ਕੇਸ ਨਿਬੜਿਆ।
ਹੂੰ
ਸਗੋਂ ਉਲਟ ਡੇਢ ਮਹੀਨਾ ਹੋਇਆ ਹਲੇ ਕੇਸ ਨਿਬੜੇ ਨੂੰ, ਤੇ ਸਗੋਂ ਇਹਨਾਂ ਦੀ ਸਾਈਡ ਲੈ ਰਹੀ ਸਰਕਾਰ।
ਹੂੰ
ਜਿਵੇਂ ਮੰਨ ਲਓ ਸੂਬਾ ਸਿੰਘ ਨੂੰ ਚਾਰ ਮਹੀਨੇ ਦੀ ਪ੍ਰੌਰ ਦੇ ਦਿੱਤੀ ਇਹਨਾਂ ਇਲਾਜ ਕਰਵਾਉਣ ਲਈ, ਹੱਲੇ ਵੀ ਸਰਕਾਰ ਇਹਨਾਂ ਨਾਲ ਖਲੋਣ ਦਈ ਵੇਲੋ ਜਿਨ੍ਹਾਂ ਮਾੜਾ ਕੰਮ ਕੀਤਾ ਵਾ।
ਹੂੰ ਹੂੰ ਹੂੰ
ਤੇ ਸਾਡੇ ਵੇਲੋਂ ਹੁਣ ਬੱਤੀਆਂ ਸਾਲਾਂ ਬਾਅਦ ਇਨਸਾਫ ਹੋਇਆ ਵਾ, ਤੇ ਸਾਡੇ ਨਾਲ ਦੇ ਕੋਈ ਅੱਜ ਤੱਕ ਆ ਕੇ ਖਲੋਤਾ ਨਹੀਂ ਵੀ ਨਾ ਕਿਸੇ ਨੇ ਕੋਈ ਸਾਨੂੰ ਪੁੱਛਿਆ ਵਾ, ਦੱਸਿਆ ਵੀ ਤੁਹਾਡੇ ਨਾਲ ਮਾੜਾ ਹੋਇਆ, ਚੰਗਾ ਹੋਇਆ। ਸਗੋਂ ਫੇਰ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਨੇ, ਸੂਬਾ ਸਿੰਘ ਹੋ ਗਿਆ, ਇਹਨਾਂ ਨਾਲ ਖਲੋਣ ਦੀ ਇਹਨੂੰ ਪ੍ਰੌਰ ਵੀ ਦੇਤੀ ਤੇ ਸਾਨੂੰ ਕੋਈ ਨਾ ਨੌਕਰੀ ਦਾ ਐਲਾਨ ਕੀਤਾ ਕਿਸੇ ਨੇ, ਨਾ ਭਗਵੰਤ ਮਾਨ ਜੀ ਪਹੁੰਚੇ ਸਾਡੇ ਕੋਲ, ਮੁੱਖ ਮੰਤਰੀ, ਕੋਈ ਨਾ ਕੋਈ ਸਾਨੂੰ ਫੰਡ ਰਿਲੀਫ ਕੀਤਾ, ਜਿਵੇਂ ਮੰਨ ਲਓ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਅਜੇ ਤੱਕ, ਕੋਈ ਨਹੀਂ ਖਲੋਤਾ ਸਾਡੇ।
ਹੂੰ ਕੋਈ ਨੌਕਰੀ ਬਾਰੇ ਕੋਈ ਗੱਲਬਾਤ ਕੀਤੀ ਸਰਕਾਰ ਨਾਲ?
ਸਰ, ਹਲੇ ਕੋਈ ਨਹੀਂ। ਹੁਣ ਸਗੋਂ ਅਸੀਂ ਦੋ ਮਹੀਨੇ ਆਂਦੇ ਰੁਕੋ, ਆਪਣੇ ਵਕੀਲ ਸਾਹਿਬ ਆਂਦੇ, ਫਿਰ ਆਪਾਂ ਅਗਾੜੀ ਕਾਰਵਾਈ ਕਰਾਂਗੇ ਸ਼ੁਰੂ।
ਸੰਦੀਪ ਸਿੰਘ ਸੰਨੀ ਵੱਲੋਂ ਇਹਦੀ ਕੁੱਟਮਾਰ ਕੀਤੀ ਗਈ ਜੇਲ੍ਹ ਵਿੱਚ, ਜਿਸ ਤੋਂ ਬਾਅਦ ਇਹਨੂੰ ਹਸਪਤਾਲ ਦਾਖਲ ਕਰਾਇਆ ਜਿੱਥੇ ਇਹਦੀ ਮੌਤ ਹੋ ਗਈ ਹੈ। ਦੱਸਦੇ ਨੇ ਕਿ ਪਰਿਵਾਰ ਵਾਲੇ ਉਹ ਵੀ ਸਾਥ ਛੱਡ ਗਏ ਸਨ।
ਸਰ, ਤੁਹਾਨੂੰ ਪਤਾ ਹੀ ਆ, ਜਿਵੇਂ ਮੰਨ ਲਓ ਇਹ ਲਵਾਰਸ ਕਹਿ ਕਹਿ ਕੇ ਲੋਕਾਂ ਨੂੰ ਮਾਰਿਆ ਇਹਨੇ, ਤੇ ਪਰ ਇਹਦਾ ਵੀ ਇਹਦੇ ਭੈ ਮੁੰਡਿਆਂ ਨੇ, ਪੁੱਤਾਂ ਨੇ ਸਾਥ ਛੱਡਤਾ ਪਟਿਆਲਾ ਹਸਪਤਾਲ ਚੋਂ ਕਿ ਅਸੀਂ ਇਹਨੂੰ ਸਾਂਭਣਾ ਨਹੀਂ।
ਹੂੰ
ਤੇ ਚਲੋ ਫੇਰ ਸੀਬੀਆਈ ਨੇ ਇਹਦਾ ਜੇਲ੍ਹ ਸੁਪਰਡੈਂਟ ਨੂੰ ਹੀ ਕਿਹਾ ਇਲਾਜ ਕਰਵਾਉਣ ਵਾਸਤੇ, ਫਿਰ ਉਹਨਾਂ ਨੇ ਇਲਾਜ ਕਰਾਇਆ ਤੇ ਘਰ ਦੇ ਸਾਥ ਛੱਡ ਕੇ ਚਲੇ ਗਏ।
ਹੂੰ ਹੂੰ ਸੰਦੀਪ ਸਿੰਘ ਸਨੀ ਵੱਲੋਂ ਜਿਹੜਾ ਕਦਮ ਉਠਾਇਆ ਗਿਆ ਉਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਅੱਜ ਸਾਰੇ ਪਾਸੇ ਸੋਸ਼ਲ ਮੀਡੀਆ ਤੇ ਸੰਦੀਪ ਸਿੰਘ ਦਾ ਨਾਂ ਚੱਲਦਾ ਪਿਆ ਵਾ?
ਸਰ, ਤੁਹਾਨੂੰ ਪਤਾ ਉਹ ਵੀ ਸਿੱਖ ਹੀ, ਤੇ ਆਪਣੇ ਉਹਨੇ ਸਿੱਖ ਮੁੰਡੇ ਬਹੁਤ ਮਾਰੇ, ਤੁਹਾਨੂੰ ਪਤਾ ਹੀ ਆ, ਜ਼ਿਆਦਾਤਰ ਮਾਝਾ ਏਰੀਆ ਜਿਵੇਂ ਤਰਨਤਾਰਨ ਏਰੀਆ, ਇੱਧਰ ਦੇ ਜ਼ਿਆਦੇ ਮਾਰੇ।
ਹੂੰ ਹੂੰ
ਤੇ ਤਦ ਕਰਕੇ ਤੁਹਾਨੂੰ ਪਤਾ ਸੰਨੀ ਸਿੱਖ ਬੰਦਾ ਸੀ, ਉਹਨੂੰ ਤੁਹਾਨੂੰ ਪਤਾ ਗੁੱਸਾ ਤੇ ਆਉਣਾ ਹੀ ਆ ਵੀ ਚਲੋ ਇਹਨੇ ਬੜਾ ਧੱਕਾ ਕੀਤਾ ਇਹਨਾਂ ਨੇ ਸਿੱਖਾਂ ਨਾਲ, ਚਲੋ ਉਹਦਾ ਕਰਕੇ ਉਹਨੇ ਉਹਨੂੰ ਜੋ ਕੀਤਾ ਵਧੀਆ ਵੀ ਚਲੋ ਕੀਤਾ ਵੀ ਗਾਂਹ ਦਾ ਗਿਆਨ ਹੋ ਜੂ, ਆਉਣ ਵਾਲੇ ਆਹ ਜਿਹੜੇ ਪੁਲਿਸ ਵਾਲੇ ਇਹਨਾਂ ਨੂੰ ਵੀ ਗਿਆਨ ਹੋ ਜੂ ਵੀ ਜੇ ਅਸੀਂ ਮਾੜਾ ਕਰਮ ਕਰਾਂਗੇ ਤੇ ਸਾਡੇ ਨਾਲ ਵੀ ਇੱਦਾਂ ਹੀ ਹੋਣੀ। ਆਉਣ ਵਾਲੀ ਪੀੜ੍ਹੀ ਵੀ ਸੁਧਰੂਗੀ, ਜਿਵੇਂ ਪੁਲਿਸ ਅਫਸਰ ਵੀ ਸੁਧਰਨਗੇ।
ਕੀ ਕੀ ਲੱਗਦਾ ਹੁਣ ਸੰਦੀਪ ਸਿੰਘ ਸਨੀ ਦੀ ਜਿਹੜੀਆਂ ਮੁਸ਼ਕਲਾਂ ਵੱਧ ਜਾਣੀਆਂ ਵਾ, ਕੀ ਜਿਹੜੀਆਂ ਸਾਡੀਆਂ ਜਿਹੜੀਆਂ ਸਿੱਖ ਸੰਸਥਾਵਾਂ ਵਾ ਉਹਨਾਂ ਨੂੰ ਕੀ ਕਦਮ ਹੋਣਾ ਚਾਹੀਦਾ? ਸੰਦੀਪ ਸਿੰਘ ਦੇ ਕੀ ਹੱਕ ਚ ਹੋਣਾ ਚਾਹੀਦਾ ਵਾ ਜਾਂ ਨਹੀਂ ਹੋਣਾ ਚਾਹੀਦਾ?
ਸਰ, ਮੇਨ ਤੇ ਗੱਲ ਇਹ, ਚਲੋ ਉਹ ਸਿੱਖ ਬੰਦਾ ਵਾ, ਚਲੋ ਉਹਦੇ ਹੱਕ ਚ ਆਉਣ, ਹਲੇ ਇਹ ਵੀ ਨਹੀਂ ਕੋਈ ਪਤਾ ਪੂਰਾ ਵੀ ਕੀ ਹੁਣ ਜੇਲ੍ਹ ਦੇ ਵਿੱਚ ਹੋਇਆ ਵਾ। ਇਹ ਹੁਣ ਲੋਕੀ ਇਦਾਂ ਹੀ ਕਰੀ ਜਾਂਦੇ, ਇਹਦੇ ਚ ਮਿਲਿਆ ਜਾਣ ਜਿਹੜੇ ਬੰਦੇ ਮਿਲਦੇ ਉੱਤੋਂ ਹੀ ਪਤਾ ਲੱਗੂ ਜਾਂ ਉਹਨਾਂ ਪਹਿਲ ਕੀਤੀ ਆ, ਸੰਨੀ ਨੇ ਕੀਤੀ, ਕੋਈ ਨਾ ਕੋਈ ਤੇ ਹੋਊਗਾ। ਹੁਣ ਤੁਹਾਨੂੰ ਪਤਾ ਏਦਾਂ ਵੀ ਨਹੀਂ ਕੋਈ ਪਾਗਲ ਬੰਦਾ ਵੀ ਸਿੱਧਾ ਉਹਨਾਂ ਤੇ ਹਮਲਾ ਕਰ ਦੂਗਾ।
ਹੂੰ
ਤੇ ਬਾਕੀ ਸਾਰੀਆਂ ਸੰਸਥਾ ਨੂੰ ਖਲੋਣਾ ਚਾਹੀਦਾ ਉਹਦੇ ਨਾਲ ਖਲੋ ਕੇ ਚਲੋ ਉਹਦੀ ਪੈਰਵਾਈ ਕਰਨ, ਜੋ ਸੱਚ ਸਾਹਮਣੇ ਲਿਆਉਣ, ਜੇ ਉਹਦੀ ਗਲਤੀ ਆ ਚਲੋ ਤੁਹਾਨੂੰ ਪਤਾ ਉਹ ਕਿ ਜਾਣੀ ਕਿ ਜੇਲ੍ਹ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਾਰਵਾਈ ਤੇ ਹੋਣੀ ਹੋਣੀ ਸੰਨੀ ਭਾ ਤੇ, ਇਹਨਾਂ ਵੀ ਚੱਲ ਖਲੋਵੇ, ਸਾਰੀ ਸੰਸਥਾ ਖਲੋਵੇ ਉਹਦੇ ਨਾਲ, ਜੋ ਸਹੀ ਹੋਇਆ ਉਹੋ ਹੀ ਉਹਦੇ ਨਾਲ ਹੋਵੇ, ਵੀ ਧੱਕਾ ਨਾ ਉਹਦੇ ਨਾਲ ਹੋਵੇ।
ਹੂੰ ਜਦੋਂ ਤੁਹਾਨੂੰ ਪਤਾ ਲੱਗਾ ਕਿ ਸੂਬਾ ਸਿੰਘ ਦੀ ਮੌਤ ਹੋ ਗਈ ਹੈ, ਤੁਹਾਡੇ ਮਦ- ਮਾਤਾ ਜੀ ਨੂੰ ਜਾਂ ਤੁਹਾਡੇ ਪਰਿਵਾਰ 'ਚ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਕੀਤਾ, ਕਿਸ ਤਰ੍ਹਾਂ ਤੁਹਾਨੂੰ ਲੱਗਾ ਜਦੋਂ ਪਤਾ ਲੱਗਾ?
ਸਰ, ਤੁਹਾਨੂੰ ਪਤਾ ਮਹਿਸੂਸ ਆਪਾਂ ਚਲੋ ਤੁਹਾਨੂੰ ਪਤਾ ਖੁਸ਼ ਕਿ ਨਹੀਂ ਹੁੰਦੇ, ਚਲੋ ਉਹਨੇ ਜੋ ਕੀਤਾ ਸੀ ਉਹ ਭੁਗਤ ਗਿਆ ਵਾ। ਚਲੋ ਜਿਵੇਂ ਮਤਲਬ ਛੰਨੀ ਵੱਲੋਂ ਕੁੱਟਮਾਰ ਹੋਈ ਆ, ਉਹ ਵੀ ਚਲੋ ਉਹਨੂੰ ਪਤਾ ਲੱਗਾ ਵੀ ਮੈਂ ਮਾੜੇ ਕਰਮ ਕੀਤੇ ਸੀ ਤਾਂ ਦੀ ਹੋਈ, ਨਹੀਂ ਤੇ ਉਸ ਤਰ੍ਹਾਂ ਤੁਹਾਨੂੰ ਪਤਾ ਤਿੰਨ ਸਾਲ ਹੋ ਗਏ ਛੰਨੀ ਨੂੰ ਜੇਲ੍ਹ 'ਚ, ਹੋਰ ਕਿਸੇ ਨੂੰ ਨੀ ਉਹਨੇ ਕਰਤਾ।
ਹੂੰ
ਤੇ ਪਰ ਇਹ ਉੱਥੇ ਜੇਲ੍ਹ ਦੇ ਵਿੱਚ ਜਾ ਕੇ ਵੀ ਨਹੀਂ ਆਂਦੇ ਵੀ ਇਹ ਟਲੇ, ਇਹ ਆਂਦੇ ਲੋਕਾਂ ਨੂੰ ਡਰਾਵੇ ਦੇਈ ਜਾਂਦੇ, ਅਸੀਂ ਅੱਗੇ ਇੰਨੇ ਮਾਰੇ ਆ ਤੇ ਅਸੀਂ ਹੋਰ ਤੁਹਾਨੂੰ ਹੀ ਮਾਰ ਦੇਣਾ, ਤੇ ਤਦ ਕਰਕੇ ਵੀ ਸ਼ਾਇਦ ਇਹਨਾਂ ਨਾਲ ਕੋਈ ਹੋਇਆ ਹੋਵੇ, ਨਹੀਂ ਤੁਹਾਨੂੰ ਪਤਾ ਕੋਈ ਪਾਗਲ ਨਹੀਂ ਇਸ ਤਰ੍ਹਾਂ ਸਿੱਧਾ ਬੰਦੇ ਦੇ ਵਾਰ ਕਰ ਦੂਗਾ।
ਹੂੰ ਤੇ ਫਿਰ ਇਹ ਅੱਜ ਅੱਜ ਦੇ ਭਾਣੇ ਨੂੰ ਜਿਹੜਾ ਅੱਜ ਭਾਣਾ ਹੋਇਆ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਹੈ?
ਭਾਣਾ ਚਲੋ ਤੁਹਾਨੂੰ ਪਤਾ ਵਾ ਸਾਡੇ ਵੀ ਪਿਓ ਗਏ, ਸਾਨੂੰ ਵੀ ਪਤਾ ਹੀ ਆ, ਭਾਣਾ ਤੇ ਮੰਨਣਾ ਹੀ ਪੈਣਾ ਹੁਣ।
ਹੂੰ
ਤੇ ਪਰ ਚਲੋ ਜੋ ਵੀ ਹੋਇਆ ਵਾ ਵਧੀਆ ਹੋਇਆ। ਚੱਲ ਅਸੀਂ ਤਾਂ ਆਨੇ ਪਰ ਹੱਲੇ ਨਾ ਹੁੰਦਾ, ਚਾ ਤਿੰਨ ਚਾਰ ਸਾਲ ਰਹਿੰਦਾ ਜੇਲ੍ਹ 'ਚ, ਜਿਹੜਾ ਮਰ ਗਿਆ ਤੇ ਛੁੱਟ ਗਿਆ ਹੁਣ।
ਹੂੰ
ਤੇ ਪਰ ਜੇ ਜੇਲ੍ਹ 'ਚ ਰਹਿੰਦਾ ਇਹਨੂੰ ਪਤਾ ਲੱਗਦਾ ਵੀ ਮੈਂ ਰਿੜਕਣ ਦਿਆਂ, ਜਿਵੇਂ ਅੱਗੇ ਰਿੜਕਦਾ ਹੋਰ ਰਿੜਕਦਾ, ਤੇ ਚਲੋ ਥੋੜਾ ਜਿਹਾ ਸਾਨੂੰ ਹੋਰ ਮਹਿਸੂਸ ਹੋ ਜਾਣਾ। ਚਲੋ ਹੁਣ ਵੀ ਚਲੋ ਵਧੀਆ, ਜੋ ਮਹਾਰਾਜ ਨੇ ਕੀਤਾ ਚੰਗਾ ਕੀਤਾ। ਚਲੋ ਉਹਨੂੰ ਹੁਣ ਜੇ ਕੁਝ ਸਜ਼ਾ ਇੱਥੇ ਮਿਲ ਗਈ, ਹੁਣ ਕੁਝ ਮਹਾਰਾਜ ਨੇ ਉੱਤੇ ਦੇ ਦੇਣੀ, ਤੁਹਾਨੂੰ ਪਤਾ ਉੱਤੇ ਵੀ ਹਿਸਾਬ ਕਿਤਾਬ ਤੇ ਹੋਣਾ ਹੀ ਆ।
ਜਿਹੜੇ ਬਾਕੀ ਦੇ ਅਧਿਕਾਰੀ ਸਨ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਉਹਨਾਂ ਨੂੰ ਉਹਨਾਂ ਬਾਰੇ ਕੀ ਕੀ ਸੋਚਦੇ ਹੋ?
ਉਹਨਾਂ ਨੂੰ ਇਹੋ ਸੋਚਦੇ ਆ ਵੀ ਮਾ ਇਹ ਜਾਂ ਅਦਾਲਤ ਵੱਲ ਵੀ ਅਸੀਂ ਮੰਨ ਲਓ ਜਿਵੇਂ ਇਹਨੂੰ ਪ੍ਰੌਰ ਦਿੱਤੀ ਆ, ਉਹਨਾਂ ਨੂੰ ਅਸੀਂ ਪ੍ਰੌਰ ਨਹੀਂ ਵੀ ਆਉਣ ਦੇਣੀ। ਅਸੀਂ ਜੇ ਜਿੱਥੇ ਵੀ ਸਾਨੂੰ ਜਾਣਾ ਪਊ, ਸਾਡੇ ਵਕੀਲ ਸਾਹਿਬ ਸਾਡੇ ਨਾਲ ਆ, ਚਲੋ ਅਸੀਂ ਗਾੜੀ ਰੱਖਾਂਗੇ, ਉਹਨਾਂ ਨੂੰ ਅਸੀਂ ਜੇਲ੍ਹ 'ਚ ਹੀ ਰਹਿਣ ਦੇਣਾ, ਅਸੀਂ ਉਹਨਾਂ ਨੂੰ ਨਹੀਂ ਬਾਹਰ ਆਉਣ ਦੇਣਾ। ਸਾਡਾ ਇਹੋ ਸੋਚ ਆ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤੇ ਨੇ ਚਲੋ ਜੀ, ਤੇ ਜੋ ਵੀ ਹੋਇਆ, ਜੋ ਕਰਦਾ ਮਾਲਕ ਚੰਗਾ ਹੀ ਕਰਦਾ।
ਹੂੰ
ਅਸੀਂ ਤੇ ਨੇ ਜੋ ਵੀ ਇਹਦੇ ਕਰਮਾਂ ਦਾ ਫਲ ਹੀ ਇਹਨੂੰ ਮਿਲ ਗਿਆ।
ਹੂੰ
ਹਾਂਜੀ, ਤੇ ਜੋ ਇਹਨੇ ਮਾੜੇ ਕਰਮ ਕੀਤੇ ਸੀ ਉਦੋਂ ਮਾੜੇ ਸਮੇਂ ਦੇ ਵਿੱਚ, ਹਾਲਾਤਾਂ ਦੇ ਵਿੱਚ ਮਾੜੇ ਕਰਮ ਕਰਨ, ਉਦੋਂ ਸਮੇਂ ਦੇ ਵਿੱਚ ਲੋਕਾਂ ਦੇ ਪੁੱਤ ਚੁੱਕ ਚੁੱਕ ਕੇ ਨਾ ਮਾਰੇ ਤੇ ਬੇਹੱਕੇ ਮਾਰੇ ਨਾ, ਤੇ ਚਲੋ ਉਹਦੀ ਇਹਨੂੰ ਸਜ਼ਾ ਅੱਜ ਮਿਲੀ।
ਹੂੰ ਹੂੰ
ਹਾਂਜੀ।
ਬਿਲਕੁਲ ਬਿਲਕੁਲ। ਵੀਰ ਜੀ, ਤੁਹਾਡਾ ਕੀ ਕਹਿਣਾ ਵਾ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਪਿਤਾ ਜੀ ਵੀ ਜਦੋਂ ਫੇਕ ਐਨਕਾਊਂਟਰ ਬਣਾਏ।
ਵੀਰ ਜੀ ਮੇਰੇ ਵੀਰ ਜੀ ਵੱਡੇ ਅਸੀਂ ਵੀ ਇਹੋ ਕਹਿੰਦੇ ਹਾਂ ਕਿ ਵੀ ਇਹਨਾਂ ਮਾੜੇ ਕੰਮ ਕੀਤੇ ਆ, ਇਹਨਾਂ ਨੂੰ ਸਜ਼ਾ ਮਿਲ ਗਈ ਆ। ਹੂੰ। ਜੇ ਨਾ ਗਲਤੀਆਂ ਕਰਦੇ ਜਿਹੜੀਆਂ ਤੇ ਨਾ ਸਜ਼ਾ ਮਿਲਦੀ ਇਹਨਾਂ ਨੂੰ। ਹਾਂ, ਇਹਨਾਂ ਨੇ ਬਹੁਤ ਉਹਦਾ ਧੱਕਾ ਕੀਤਾ ਵਾ ਤੇ ਹੁਣ ਤੇ ਵੇਖੋ, ਹੁਣ ਮਹਾਰਾਜ ਵੀ ਨੂੰ ਸਜ਼ਾ ਦੇਤੀ ਆ, ਜੋ ਇਹਦੇ ਕਰਮ ਹੁਣ ਗਾੜੀ ਨੂੰ ਭੁਗਤੂ ਗਾੜੀ ਪਿੱਛੇ ਤੇ ਭੁਗਤ ਲਏ ਨੇ ਜੋ ਗਲਤੀਆਂ ਕੀਤੀਆਂ। ਅਹ ਤੇ ਇਹੋ ਕਹਿਣਾ ਚਾਹੁੰਦੇ ਆ, ਜੋ ਇਹਨਾਂ ਦੇ ਕਰਮਾਂ ਦਾ ਫਲ ਇਹਨਾਂ ਭੁਗਤਿਆ ਕੀਤਾ, ਮਿਲ ਗਿਆ ਇਹਨਾਂ ਨੂੰ। ਹਾਂਜੀ।
ਤਾਂ ਇਹ ਸਨ ਸ਼ਹੀਦਾਂ ਦੇ ਉਹ ਪਰਿਵਾਰ ਜਿਨ੍ਹਾਂ ਦੇ ਪਰਿਵਾਰਾਂ ਦੇ ਮੁਖੀਆਂ ਨੂੰ ਜਾਂ ਭਰਾਵਾਂ ਨੂੰ ਜਦੋਂ ਅੱਤਵਾਦ ਦਾ ਸਮਾਂ ਸੀ ਉਦੋਂ ਫੇਕ ਐਨਕਾਊਂਟਰ ਬਣਾ ਕੇ ਮਾਰਿਆ ਗਿਆ। ਕੁਝ ਸਮਾਂ ਪਹਿਲਾਂ ਹੀ ਇਸ ਇਹਨਾਂ ਦੇ ਜਿਹੜਾ ਕੀ ਜਿਹੜਾ ਕੇਸ ਚੱਲਦਾ ਸੀ ਸੀਬੀਆਈ ਅਦਾਲਤ ਵੱਲੋਂ, ਉਹਨਾਂ ਕੇਸ ਵਿੱਚ ਹੀ ਅਹ, ਸਰਦਾ- ਸੂਬਾ ਸਿੰਘ ਨੂੰ ਜਿਹੜੀ ਆ ਉਮਰ ਕੈਦ ਸਜ਼ਾ ਹੋਈ ਸੀ। ਤੇ ਜਦੋਂ ਸੰਦੀਪ ਸਿੰਘ ਸੈਣੀ ਨੂੰ ਇਸ ਜਿਹੜਾ ਪਟਿਆਲਾ ਜੇਲ੍ਹ 'ਚ ਬੰਦ ਜਿਹੜਾ ਆਪਣਾ ਜਾਂ ਪਟਿਆਲਾ 'ਚ ਸੂਬਾ ਸਿੰਘ ਦੀ ਜਦੋਂ ਅਹ, ਜੇਲ੍ਹ 'ਚ ਬੰਦ ਜਿਹਦੀ ਉੱਥੇ ਅਹ, ਕੁੱਟਮਾਰ ਕੀਤੀ ਜਾਂਦੀ, ਜਿਸ ਤੋਂ ਬਾਅਦ ਸੂਬਾ ਸਿੰਘ ਦੀ ਮੌਤ ਹੋ ਗਈ ਆ। ਅੱਜ ਇਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਆ, ਪਰਿਵਾਰਾਂ 'ਚ ਖੁਸ਼ੀ ਨਹੀਂ ਹੈਗੀ, ਲੇਕਿਨ ਇੱਕ ਆਸ ਜ਼ਰੂਰ ਕੀਤੀ ਤੇ ਪ੍ਰਗਟਾਈ ਆ ਵੀ ਜੋ ਪਰਮੇਸ਼ਰ ਨੇ ਕੀਤਾ, ਜੋ ਰੱਬ ਕਰਦਾ ਵਾ, ਕਿਉਂਕਿ ਰੱਬ ਦੀ ਦਰਗਾਹ ਵਿੱਚ ਜਿਹੜਾ ਵਾ ਸਭ ਨੂੰ ਆਪੋ ਆਪਣਾ ਜਿਹੜਾ ਕਰਮ ਦਾ ਜਾਂ ਫਲ ਜਿਹੜਾ ਭੋਗਣਾ ਪੈਂਦਾ ਵਾ। ਕੁਲਦੀਪ ਸਿੰਘ ਦੀਪਾ, ਰੋਜ਼ਾਨਾ ਸਪੋਕਸਮੈਨ, ਤਰਨਤਾਰਨ।